ਦੇਖਿਓ ਤੁਸੀਂ ਹੁਣ ਭਾਵਿਸ਼ ਬਾਲ ਲੈਣ ਆ ਗਿਆ ਆਪਦੀ। ਬਾਲ ਚੱਕ ਲਈ? ਨਹੀਂ, ਵੱਡੀ ਵਾਲੀ ਫੁੱਟਬਾਲ ਕਿੱਥੇ ਹੈ? ਵੱਡੀ ਵਾਲੀ ਚੱਕੋ। ਇਹ ਆ ਚੱਕੋ ਜੀ, ਆਹ ਵੱਡੀ ਫੁੱਟਬਾਲ ਲੈ ਲਈ। ਹੁਣ ਜਾਓ, ਸੁੱਟਣੀ ਨਹੀਂ ਕੈਸ਼ ਕੋਲੇ, ਠੀਕ ਹੈ? ਦੇਖਦੇ ਆ ਕੈਸ਼ ਕੀ ਰਿਐਕਟ ਕਰਦਾ। ਉਧਰ ਜਾਓ, ਉਹ ਦੇਖ, ਉਹ ਦੇਖ। ਜਾਓ, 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 ਜਾਓ। ਇਹ ਇੱਧਰ, ਇੱਧਰ, ਇੱਧਰਲੇ ਕਮਰੇ ਕੋਲ ਜਾਓ। ਉਹ ਦੇਖੋ, ਕੈਸ਼ ਹੁਣ ਤਿਆਰ ਹੈ ਪੂਰਾ। ਦੇਖੋ, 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 ਜੰਪ ਮਾਰਦਾ। ਦੇਖੋ, ਦੇਖੋ, ਦੇਖੋ ਬਈ। ਆਹ ਦੇਖੋ, ਆਹ ਦੇਖੋ, ਆਹ ਦੇਖੋ। ਨੇੜੇ ਹੋ ਜਾ ਥੋੜ੍ਹਾ ਜਿਹਾ। ਉਹ ਕੰਧ ਤੇ ਮਾਰੀਂ ਬੇਟੇ, ਉਹ ਕੰਧ ਤੇ ਮਾਰ ਚਲਾ ਕੇ। ਹਾਂ, ਇਹ ਉਹ ਦੇਖੋ, ਉਹ ਦੇਖੋ, ਉਹ ਦੇਖੋ। ਕੈਸ਼ ਪੂਰਾ ਖੇਡਣ ਨੂੰ ਤਿਆਰ ਹੈ। ਉਹ ਦੇਖੋ, ਉਹ ਦੇਖੋ, ਕੈਸ਼ ਨੂੰ ਬਾਲ ਪੂਰੀ ਪਸੰਦ ਆ। ਦੇਖੋ, ਕੈਸ਼ ਪੂਰਾ ਐਕਟਿਵ ਹੈ ਵੀ ਕਦੋਂ ਮੈਨੂੰ ਬਾਲ ਮਿਲੇ ਤੇ ਕਦੋਂ ਮੈਂ ਇਹ, ਉਹ ਦੇਖੋ, ਉਹ ਇਹ ਕੈਸ਼ ਵੀ ਜੰਪ ਮਾਰੂਗਾ। ਉਹ ਦੇਖੋ, ਇਹ ਉਹ ਦੇਖੋ, ਉਹ ਦੇਖੋ, ਉਹ ਦੇਖੋ। ਜੇ ਕੈਸ਼ ਖੁੱਲ੍ਹ ਜੇ ਤਾਂ ਉਹ ਦੇਖੋ, ਉਹ ਦੇਖੋ, ਇਹ ਉਹ ਦੇਖੋ, ਉਹ ਦੇਖੋ ਬਈ, ਪੂਰਾ ਪੂਰਾ ਐਕਟਿਵ ਹੈ ਕੈਸ਼। ਆਹ ਦੇਖੋ, ਆਹ ਦੇਖੋ, ਇਹ ਉਹ ਦੇਖੋ, ਦੇਖੋ ਫਿਰ ਕੈਸ਼, ਆਹ ਦੇਖੋ, ਦੇਖੋ, ਦੇਖੋ ਬਈ। ਕੈਸ਼ ਦੇ ਤਾਂ ਇੱਕ ਵਾਰੀ ਹੱਥ ਆ ਗਈ ਨਾ ਬਾਲ। ਦੇਖੋ, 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 ਦੇਖੋ। ਨੋ। ਓ। ਓ। ਬਸ ਬਈ, ਬਸ, ਬਸ, ਬਸ ਬਈ, ਬਸ। Okay, game over, game over. ਲੈ ਜਾ ਫਿਰ, ਲੈ ਜਾ ਬਾਲ, ਉਧਰ ਲੈ ਜਾ ਬਾਲ। ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ। ਆਹਾ, ਹੁਣ ਇਹਨੂੰ ਸ਼ਾਂਤੀ ਹੋ ਗਈ ਵੀ ਗਏ ਆ, ਵੀ ਗਏ, ਵੀ ਗਏ। ਚਲੋ ਬਈ, ਮੈਚ ਕੰਪਲੀਟ ਹੋ ਗਿਆ, ਮੈਚ ਕੰਪਲੀਟ, ਡਨ। ਇਹ ਹੈ ਜੀ ਕੈਸ਼।
ਕੈਸ਼, ਇਹਦਾ ਨਾਮ ਹੈ ਜੀ ਕੈਸ਼। ਨੈਸਕਟ ਦਾ ਡਾਇਰੈਕਟ ਸਨ ਹੈ, ਇੰਪੋਰਟ ਬਲੱਡ ਲਾਈਨ ਚੋਂ ਹੈ ਤੇ ਫੁੱਲ ਐਕਟਿਵ ਹੈ ਤੇ ਬਹੁਤ ਸੋਹਣਾ ਇਹਦਾ ਜਿਹੜਾ ਰਿਜ਼ਲਟ ਹੈ। ਤੇ ਤੁਸੀਂ ਲੈਬਰੇ ਦੀ ਜਿਹੜੀ ਆ ਕੁਆਲਿਟੀ ਤੁਸੀਂ ਦੇਖ ਰਹੇ ਹੋ, head, bone size, tail quality ਸਭ ਕੁਝ ਤੁਸੀਂ ਦੇਖ ਰਹੇ ਹੋ। Thank you so much. Contact number ਤੁਹਾਨੂੰ ਦੱਸ ਦੇਵਾਂਗੇ ਤੇ ਮੀਟਿੰਗ ਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ। ਇਸ ਦੇ ਪੱਪ ਵੀ ਸਾਡੇ ਕੋਲ ਅਵੇਲੇਬਲ ਹੁੰਦੇ ਆ।